ਸਾਡੇ ਜਵਾਈ ਬੇਟੇ ਦੀ ਦੁਕਾਨ ਤੋਂ ਮੈਨੂੰ ਫੋਨ ਆਇਆ, ਜਵਾਈ ਦਾ, ਜਵਾਈ ਬੇਟੇ ਦਾ। ਕਹਿੰਦੇ ਮੇਰੀ ਦੁਕਾਨ ਤੇ ਮੇਰਾ ਬੜਾ ਪਿਆਰੇ ਮਿੱਤਰ ਨੇ, ਤੁਹਾਨੂੰ ਗੱਲ ਕਰਨਾ ਚਾਹੁੰਦੇ। ਮੈਂ ਕਿਹਾ ਜੀ ਕਰਾ ਦਿਓ। ਮੈਂ ਗੱਲ ਕੀਤੀ। ਜਦੋਂ ਗੱਲ ਕੀਤੀ ਤੇ ਉਹ ਮੇਰੇ ਆਪਣੇ ਮਾਮੇ ਦਾ ਪੋਤਰਾ ਨਿਕਲਿਆ। ਮੇਰੇ ਮਾਮਾ ਜੀ ਸਕੇ ਉਹਦੇ ਪੋਤਰਾ। ਮੇਰੇ ਕੋਲ ਫੋਨ ਨੰਬਰ ਲੈ ਸਕਦੇ ਹੋ ਸਾਰੇ। ਬਾਬਾ ਜੀ ਢੇਰੀਆਂ ਲਾਈਆਂ ਵੰਡਣ ਡਏ। ਉਹਨੇ ਮੈਨੂੰ ਫੋਨ ਤੇ ਸੁਣਾਇਆ ਵੀ ਮੇਰੇ ਕੈਂਸਰ ਹੋ ਗਿਆ ਤੇ ਐਡੀ ਭੈੜੀ ਜਗ੍ਹਾ ਤੇ ਪਿਸ਼ਾਬ ਦੇ ਬਲੈਡਰ ਵਿੱਚ। ਤੇ ਡਾਕਟਰ ਕਹਿੰਦੇ ਵੀ ਇਹ ਪਿਸ਼ਾਬ ਦੇ ਬਲੈਡਰ 'ਚ ਕੈਂਸਰ, ਇਹ ਆਪਰੇਸ਼ਨ ਕਰਕੇ ਬਲੈਡਰ ਬਾਹਰ ਕੱਢਣਾ ਪੈਣਾ, ਜੇ ਕੋਈ ਵਿੱਧ ਬਣ ਗਈ ਤੇ ਉਹ ਸਾਰੀ ਜ਼ਿੰਦਗੀ ਬਾਹਰ ਥੈਲੀ ਲਟਕੇਗੀ, ਉਹਦੇ 'ਚ ਹੋਏਗਾ। ਬੜਾ ਪਰੇਸ਼ਾਨ। ਇਹ ਮੇਰੇ ਆਪਣੇ ਮਾਮੇ ਦਾ ਪੋਤਰਾ ਸੁਣਾ ਰਿਹਾ, ਮੇਰੇ ਜਵਾਈ ਬੇਟੇ ਦੀ ਹੱਟੀ ਤੇ, ਮੇਰੇ ਕੋਲ ਫੋਨ ਲੈ ਸਕਦਾ। ਉਹ ਕਹਿੰਦਾ ਬੜੀ ਪਰੇਸ਼ਾਨੀ, ਕੋਈ ਕੋਈ ਰਾਹ ਦਵੇ, ਕੋਈ ਕੋਈ ਰਾਹ ਦਵੇ, ਕੋਈ ਕੋਈ ਰਾਹ ਦਵੇ। ਕਿਸੇ ਨੇ ਕਿਹਾ ਵੀ ਤੁਸੀਂ ਕਿਸੇ ਸਿਆਣੇ ਨੂੰ, ਉਹ ਗੱਲ ਫਿਰ ਸਿਆਣੇ ਤੇ ਆ ਗਈ। ਉਹ ਕਹੇ ਮੈਂ ਨਹੀਂ ਜਾਣਾ। ਉਹ ਕਹੇ ਚੱਲ ਨਹੀਂ ਜਾਣਾ, ਫੋਨ ਹੀ ਕਰ ਲਓ, ਜਿਹੜਾ ਰਾਹ ਦਿੰਦਾ ਨਹੀਂ ਉਹ ਘੇਰਨ ਦਾ ਕੋਸ਼ਿਸ਼, ਫੋਨ ਹੀ ਕਰ ਲਓ ਸਿਆਣੇ। ਕਹਿੰਦੇ ਉਹਨੂੰ ਧੱਕੇ ਨਾਲ ਫੋਨ ਕਰਕੇ ਉਹਦਾ ਵਾਕਫ ਹੋਣਾ ਕੋਈ ਵਿੱਚੋਂ ਜਿਹੜਾ ਗੱਲ ਕਰਾਈ। ਉਹਨੇ ਜਦੋਂ ਗੱਲ ਕਰਾਈ ਵੀ ਇਹਨੇ ਦੱਸਿਆ ਇੰਜ ਮੇਰੇ ਪਿਸ਼ਾਬ ਦੇ ਬਲੈਡਰ 'ਚ ਕੈਂਸਰ, ਡਾਕਟਰ ਕਹਿੰਦੇ ਕੱਢਣਾ ਪੈਣਾ, ਕੋਈ ਹੱਲ ਨਹੀਂ ਇਹਦਾ। ਉਹ ਅੱਗੋਂ ਵੇਖੋ ਇਹਨਾਂ ਦਾ ਦਿਮਾਗ ਕਿੰਨਾ ਹੁੰਦਾ ਸਿਆਣਿਆਂ ਦਾ। ਉਹ ਅੱਗੋਂ ਕਹਿੰਦਾ ਜੀ ਆਪਸੇ ਕਿਸੇ ਪੀਰ ਕੀ ਜਗ੍ਹਾ ਪਰ ਪਿਸ਼ਾਬ ਹੋ ਗਿਆ ਹੈ। ਆਖੋ ਸਤਨਾਮ। ਵੀ ਤੁਸੀਂ ਗਲਤੀ ਨਾਲ ਕਿਸੇ ਪੀਰ ਦੀ ਜਗ੍ਹਾ ਤੇ ਪਿਸ਼ਾਬ ਕਰਤਾ ਤੇ ਤੁਹਾਨੂੰ ਆਹ ਪ੍ਰੋਬਲਮ ਪਿਸ਼ਾਬ ਦੇ ਬਲੈਡਰ 'ਚ ਤਾਂ ਆਈ ਕੈਂਸਰ ਦੀ, ਤੇ ਤੁਸੀਂ ਆਓ ਮੇਰੇ ਕੋਲ। ਮੈਂ ਉਹ ਮੈਨੂੰ ਮੇਰੇ ਮਾਮੇ ਦਾ ਪੋਤਰਾ ਸੁਣਾ ਰਿਹਾ, ਕਹਿੰਦੇ ਮੈਂ ਕਿਸੇ ਦੀ ਨਹੀਂ ਸੁਣੀ, ਬਾਬਾ ਦੀਪ ਸਿੰਘ ਦੇ ਦਰ ਤੇ ਚਾਟੀਵਿੰਡ ਚੌਂਕ ਰੋ ਪਿਆ ਜਾ ਕੇ, ਰੋ ਪਿਆ। ਬਾਬਾ ਜੀ ਭਾਵੇਂ ਮਾਰੋ ਤੇ ਭਾਵੇਂ ਰੱਖੋ, ਮੈਂ ਕਿਸੇ ਸਿਆਣੇ ਕੋਲ ਨਹੀਂ ਜੇ ਜਾਣਾ, ਮੇਰੇ ਲਈ ਸਾਰਾ ਕੁਝ ਤੁਸੀਂ ਹੋ। ਮੈਂ ਅੱਜ ਤੋਂ ਬਾਅਦ ਇੱਕ ਚੁਪਹਿਰਾ ਵੀ ਮਿਸ ਨਹੀਂ ਕਰਾਂਗਾ, ਬਾਬਾ ਦੀਪ ਸਿੰਘ ਮੇਰੀ ਬਾਂਹ ਫੜ ਲਓ। ਅੱਜ ਤੋਂ ਬਾਅਦ ਇੱਕ ਚੁਪਹਿਰਾ ਵੀ ਮੈਂ ਮਿਸ ਨਹੀਂ ਕਰਾਂਗਾ, ਹਰ ਐਤਵਾਰ ਚੁਪਹਿਰੇ ਦੀ ਹਾਜ਼ਰੀ। ਉਹ ਕਹਿੰਦੇ ਮੈਂ ਚੁਪਹਿਰੇ ਕੱਟਣੇ ਸ਼ੁਰੂ ਕਰ ਦਿੱਤੇ। ਤੀਜਾ ਕਿ ਚੌਥਾ ਚੁਪਹਿਰਾ ਡਾਕਟਰਾਂ ਨੂੰ ਦਿਖਾਇਆ, ਡਾਕਟਰ ਕਹਿੰਦੇ, ਦੇਖੋ ਗੱਲ ਸੱਚਾਈ ਦੱਸਣੀ ਚਾਹੀਦੀ, ਕੀਮੋ ਹੋ ਰਹੀ ਹੈ, ਕੈਂਸਰਾਂ ਦੀ ਕੀਮੋ ਹੁੰਦੀ, ਕੀਮੋ ਨਹੀਂ ਬੰਦ ਹੋਈ ਅਜੇ, ਕੀਮੋ ਹੋ ਰਹੀ ਹੈ। ਪਰ ਡਾਕਟਰ ਕਹਿੰਦਾ ਯਾਰ ਸਮਝ ਨਹੀਂ ਲੱਗੀ ਵੀ ਜਿਹੜਾ ਆਪਰੇਸ਼ਨ ਕਰਕੇ ਪਿਸ਼ਾਬ ਦਾ ਬਲੈਡਰ ਬਾਹਰ ਕੱਢਣਾ ਸੀ ਉਹ ਤੇਰਾ ਬਚਾਅ ਹੋ ਗਿਆ। ਆਖੋ ਸਤਨਾਮ। ਉਹ ਨਹੀਂ ਕੱਢਣਾ ਪੈਣਾ, ਉਹ ਬਚਾਅ ਹੋ ਗਿਆ ਤੇ ਕੀਮੋ ਅਜੇ 4-5 ਹੋਣੀ ਹੈ। ਉਹ ਕਹਿੰਦਾ ਮੇਰਾ ਹੋਰ ਵਿਸ਼ਵਾਸ ਵੱਧ ਗਿਆ ਵੀ ਜਿਹੜੀ ਚੀਜ਼ ਦੀ ਬਹੁਤ ਵੱਡੀ ਮੈਨੂੰ ਇੱਕ, ਜਦੋਂ ਤੁਹਾਡੀ ਤਬੀਅਤ ਠੀਕ ਹੋਏਗੀ ਨਾ ਤੁਹਾਨੂੰ ਅੰਦਰੋਂ ਪਤਾ ਲੱਗਣਾ ਸ਼ੁਰੂ ਹੋ ਜਾਏਗਾ, ਭੁੱਖ ਲੱਗਣੀ, ਅੰਦਰਲੀ ਜਿਹੜੀ ਚੀਜ਼ ਹੈ ਨਾ, ਜਰਾ ਜਿਹਾ ਸਰੀਰ ਅਪਸੈਟ ਹੋਵੇ ਤੇ ਆਪਣੇ ਨੂੰ ਪਤਾ ਲੱਗ ਜਾਂਦਾ ਜ਼ੁਕਾਮ ਲੱਗਣ ਵਾਲਾ, ਖੰਘ ਆਉਣ ਵਾਲੀ ਹੈ, ਠੰਡ ਲੱਗਣ ਵਾਲੀ ਹੈ, ਬੁਖਾਰ ਹੋਣ ਵਾਲਾ। ਤੇ ਜਦੋਂ ਥੋੜ੍ਹਾ ਜਿਹਾ ਸਿੱਧਾ ਪੈ ਜੇ ਉਦੋਂ ਤੁਹਾਨੂੰ ਅੰਦਰੋਂ ਪਤਾ ਲੱਗ ਜਾਂਦਾ ਤਬੀਅਤ ਥੋੜ੍ਹੀ ਵੱਲ ਹੋ ਰਹੀ ਹੈ। ਉਹ ਕਹਿੰਦਾ ਵੀ ਅੰਦਰੋਂ ਉਹ ਵੀ ਵੱਲ ਹੋਣੀ ਸ਼ੁਰੂ, ਤੇ ਡਾਕਟਰ ਨੇ ਵੀ ਕਹਿ ਤਾ ਇਹ, ਕਹਿੰਦਾ ਚੁਪਹਿਰੇ ਮੈਂ ਕੱਟ ਰਿਹਾ, ਕੀਮੋ ਹੋ ਰਹੀ ਹੈ, ਪਰ ਜਿਹੜਾ ਹਰ ਵੇਲੇ ਬੋਝ ਸੀ ਨਾ ਵੀ ਕਿਵੇਂ ਕਰਾਂਗਾ, ਸਾਰੀ ਥੈਲੀ ਜ਼ਿੰਦਗੀ ਬਾਹਰ ਕਿਵੇਂ, ਕਹਿੰਦੇ ਜੇ 3-4 ਚੁਪਹਿਰਿਆਂ ਨਾਲ ਹੀ ਇਹਨੂੰ ਕੀ ਕਹੋਗੇ? ਬਾਬਾ ਦੀਪ ਸਿੰਘ ਜੀ ਪਰਚਾ ਨਾ ਪਵੇ ਤੁਹਾਡੀਆਂ, ਕੋਈ ਸਿਫਤ ਵੀ ਤੁਹਾਡੀ, ਕੋਈ ਹੋਰ ਲੋਭ ਨਹੀਂ ਕਿ ਲੋਕੀ ਮੈਨੂੰ ਮੱਥਾ ਟੇਕਣ। ਬਾਬਾ ਜੀ ਆਪ ਜੀ ਦੇ ਘਰ ਘਰ ਡੰਕੇ ਵੱਜਣ, ਸੱਚਾਈ ਲੋਕਾਂ ਤੱਕ ਪਹੁੰਚੇ।
ਸਤਿ ਸ੍ਰੀ ਅਕਾਲ।
ਚੁਪਹਿਰਿਆਂ ਦੀਆਂ ਨਿੰਦਿਆ ਕਰਨ ਵਾਲਿਆਂ ਨੂੰ ਹੱਥਾਂ ਪੈਰਾਂ ਦੀ ਪਈ ਹੋਈ ਹੈ, ਉਹਨਾਂ ਦੀ ਇੱਕ ਨਹੀਂ ਚੱਲਦੀ ਪਈ। ਸ਼ਰਧਾ ਵਾਲਿਆਂ ਦਾ ਹੜ੍ਹ ਇੰਨਾ, ਉਹ ਵਿਚਾਰੇ ਫਿਰ ਥੱਲੇ ਹੋ ਜਾਂਦੇ ਆ।